ਫਗਵਾੜਾ ਨਜ਼ਦੀਕ ਪਿੰਡ ਬੀੜ ਪੁਆਦ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਭੁੱਲਾਰਾਈ ਹਾਲ ਵਾਸੀ ਬੀੜ ਪੁਆਧ ਵਜੋਂ ਹੋਈ ਹੈ। ਫਿਲਹਾਲ ਥਾਣਾ ਸਦਰ ਦੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੇ ਹਸਬੈਂਡ ਨਾਲ ਹਾਦਸਾ ਜਿਹੜਾ ਕੱਲ੍ਹ ਮੇਰੇ ਕੋਲ ਸਵੇਰੇ 8:30, 8:45 ਚਲੇ ਗਏ ਆ। ਕਹਿੰਦੇ ਮੈਂ ਕੰਮ 'ਤੇ ਜਾਣਾ। ਮੈਂ ਕਿਹਾ ਚਲੋ ਠੀਕ ਆ, ਕੋਈ ਨਹੀਂ, ਜਾਇਓ ਤੁਸੀਂ। ਇੱਥੋਂ ਸਰ ਚਲੇ ਗਏ ਆ, ਪਰ ਫਿਰ ਮੈਂ ਉਹਨਾਂ ਨੂੰ ਫੋਨ ਲਾਉਂਦੀ ਸੀਗੀ, ਉਹਨੇ ਚੱਕਿਆ ਨਹੀਂ। ਮੁੜ ਕੇ ਮੈਨੂੰ 10:30 ਵਜੇ ਫੋਨ ਆਇਆ। ਫਿਰ ਕਹਿੰਦੇ ਕੀ ਕਰਦੇ ਆ? ਮੈਂ ਕਿਹਾ ਮੈਂ ਤਾਂ ਕੁਛ ਨਹੀਂ, ਘਰ ਦਾ ਕੰਮ ਹੀ ਨਿਬੇੜ ਕੇ ਹਟੇ ਆ। ਕਹਿੰਦੇ ਅੱਛਾ ਚਲੋ ਠੀਕ ਆ, ਫਿਰ ਤੁਸੀਂ ਸੌਂ ਲਓ, ਰੈਸਟ ਕਰ ਲਓ। ਮੈਂ ਕਿਹਾ ਚਲੋ ਠੀਕ ਆ। ਮੈਂ ਸਰ ਉਹਨਾਂ ਨੂੰ ਫਿਰ 11:15 ਵਜੇ ਫੋਨ ਲਾਉਂਦੀ ਸੀ, ਫੋਨ ਸਵਿਚ ਆਫ ਹੀ ਆਉਂਦਾ ਸੀਗਾ। 10:30 ਵਜੇ ਮੈਨੂੰ ਉਹਨਾਂ ਦੀ ਕਾਲ ਆਈ, ਯਾਨੀ ਕਿ ਉਦੋਂ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਆ। ਮੁੜ ਕੇ ਫਿਰ ਮੈਂ 11:15 ਵਜੇ ਰੈਸਟ ਕਰਕੇ ਫੋਨ ਲਾਇਆ, ਫੋਨ ਨਹੀਂ ਔਨ ਉਹਨਾਂ ਦਾ ਹੋਇਆ। ਫਿਰ ਮੈਂ ਇੱਦਾਂ ਫੋਨ ਲਾਉਂਦੀ ਰਹੀ, ਹੋਇਆ ਨਹੀਂ ਔਨ। 1:25 ਤੇ ਫਿਰ ਮੈਨੂੰ ਫੋਨ ਆਇਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਕਹਿੰਦੀ, ਮੈਂ ਕਿਹਾ ਤੁਸੀਂ ਫੋਨ ਕਾਹਤੇ ਬੰਦ ਕੀਤਾ ਆ ਸਾਹਿਬ, ਸਵੇਰ ਜਦ ਮੈਂ ਕਦ ਦੀ ਫੋਨ ਲਾਉਂਦੀ ਆ। ਕਹਿੰਦੇ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਤੁਸੀਂ ਕੌਣ ਬੋਲਦੇ ਆ? ਮੈਂ ਕਿਹਾ ਮੈਂ ਉਹਨਾਂ ਦੀ ਵਾਈਫ ਬੋਲਦੀ ਹਾਂ। ਇਹ ਫੋਨ ਤਾਂ ਮੈਂ ਕਿਹਾ ਮਤਲਬ ਮੇਰੇ ਹਸਬੈਂਡ ਦਾ ਆ। ਕਹਿੰਦੇ ਤੁਹਾਡਾ, ਅੱਛਾ, ਤੁਹਾਡਾ ਹਸਬੈਂਡ ਤਾਂ ਫਿਰ ਇੱਥੇ ਮਰਿਆ ਪਿਆ ਆ। ਉਹਨੇ ਯਕਦਮ ਇੱਦਾਂ ਹੀ ਕਹਿ ਤਾ ਮੈਨੂੰ। ਮੈਨੂੰ ਸਰ ਫਿਰ ਕੁਛ ਨਾ ਪਤਾ ਲੱਗੇ, ਮੈਂ ਦਿਸਣੋਂ ਹਟ ਗਿਆ। ਫਿਰ ਮੈਂ ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕਿਹਾ ਮੈਨੂੰ ਥਾਂ ਟਿਕਾਣਾ ਦੱਸ ਦਿਓ ਵੀ ਅਸੀਂ ਬਸ ਇੱਥੇ ਹਾਜ਼ਰ ਹੋ ਜਾਣਾ ਮਿੰਟ ਤੋਂ ਪਹਿਲਾਂ। ਕਹਿੰਦੇ ਚਲੋ ਠੀਕ ਆ। ਕਹਿੰਦੇ ਇੱਥੇ ਸਕਚੈਨ ਵਾਲੇ ਦੇ ਕੋਲ ਇੱਕ ਨਵਾਂ ਪੈਟਰੋਲ ਪੰਪ ਬਣਦਾ ਆ, ਵੀ ਉਹਦੇ ਕੋਲ ਇਹ ਡਿੱਗੇ ਪਏ ਆ। ਅਤੇ ਮੈਂ ਕਿਹਾ ਸਰ ਤੁਸੀਂ, ਭਾਅ ਜੀ ਤੁਸੀਂ ਫੋਨ ਨਾ ਬੰਦ ਕਰਿਓ, ਵੀ ਤੁਹਾਡੇ ਫੋਨ ਰਾਹੀਂ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਇਹਨਾਂ ਨੂੰ ਪੇਕਿਆਂ ਨੂੰ ਫੋਨ ਕਰਤਾ, ਆਪਣੇ ਨਣਦੋਈਆ ਸਾਹਿਬ ਨੂੰ ਫੋਨ ਕਰਤਾ। ਚਲੋ ਉਹ ਮਿੰਟ ਤੋਂ ਪਹਿਲਾਂ ਆ ਗਏ, ਉਹਨਾਂ ਨੇ ਆ ਕੇ ਛਾਣਬੀਣ ਕੀਤੀ, ਪਰ ਫੋਨ ਉਸੇ ਵੇਲੇ ਜਦੋਂ ਮੈਂ ਫਿਰ ਦੁਬਾਰਾ ਇਹਨਾਂ ਨੂੰ ਦੱਸ ਕੇ ਉਹਨਾਂ ਨੂੰ ਫੋਨ ਲਾਇਆ, ਫੋਨ ਫੇਰ ਸਵਿਚ ਆਫ ਹੀ ਆਈ ਜਾਂਦਾ ਸੀ ਮੁੜ ਕੇ। ਕੱਲ੍ਹ ਦਾ ਸਰ ਫੋਨ ਨਹੀਂ ਔਨ ਹੋਇਆ। ਬਸ ਉਹੀ ਇੱਕ ਮੈਨੂੰ ਪ੍ਰੋਬਲਮ।
ਭੈਣ ਜੀ, ਇਹ ਕੰਮ ਕਾਰ ਕੀ ਕਰਦੇ ਸੀ ਆਪਣੇ?
ਕੰਮ ਕਾਰ ਤਾਂ ਦਿਹਾੜੀ ਦੱਪਾ ਹੀ ਸਰ ਕਰਦੇ ਸੀਗੇ।
ਤੇ ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ?
ਬੂਟਾ ਰਾਮ।
ਬੂਟਾ ਰਾਮ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੀ ਉਹਨਾਂ ਦੀ ਡੈਥ ਹੋਈ ਵੀ ਕੀ ਕਾਰਨ ਉਹ?
ਮੈਨੂੰ ਤਾਂ ਹੈ ਨਾ ਸਰ ਇਹੀ ਕਾਰਨ ਲੱਗਦਾ ਵੀ ਜਿਹੜੇ ਮੁੰਡੇ ਨੇ ਮੈਨੂੰ ਫੋਨ ਕੀਤਾ ਨਾ, ਜੇ ਤਾਂ ਉਹ ਸੱਚਾ ਸੀਗਾ ਤਾਂ ਉਹ ਫੋਨ ਨਾ ਬੰਦ ਕਰਦੇ। ਜਦ ਮੈਂ ਉਹਨਾਂ ਨੂੰ ਕਿਹਾ ਸੀ, ਭਾਅ ਜੀ ਅਸੀਂ ਫੋਨ ਦੇ ਥਰੂ ਹੀ ਅਸੀਂ ਤੁਹਾਡੇ ਕੋਲ ਪਹੁੰਚ ਸਕਦੇ ਹਾਂ, ਤੁਸੀਂ ਫੋਨ ਨਾ ਬੰਦ ਕਰਿਓ।
ਉਸ ਵਿਅਕਤੀ ਦਾ ਨਾਮ ਵਗੈਰਾ ਕੁਛ ਪਤਾ?
ਨਹੀਂ, ਕੋਈ ਮੈਨੂੰ ਨਹੀਂ ਸਰ ਹੁਣ ਬਾਕੀ ਉਹਨਾਂ ਦਾ ਪਤਾ, ਬਾਕੀ ਸ਼ਾਇਦ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਪਤਾ ਹੋਊਗਾ।
ਤੇ ਸਾਡੇ ਪਿੰਡ ਦਾ ਨੌਜਵਾਨ ਬੂਟਾ ਰਾਮ ਆ, ਜਿਹਦੀ ਕੱਲ੍ਹ ਭੇਤਭਰੇ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਮਿਲੀ ਸੀ ਔਰ ਅਸੀਂ ਥਾਣੇ ਵੀ ਜਾਏ, ਮੇਰੀ SHO ਸਾਹਿਬ ਨਾਲ ਵੀ ਗੱਲ ਹੋ ਗਈ ਆ ਤੇ ਲੱਗੇ ਹੋਏ ਨੇ, SHO ਸਾਹਿਬ ਵੀ ਬਹੁਤ ਵਧੀਆ ਲੱਗੇ ਹੋਏ ਨੇ, ਮੇਰੀ ਗੱਲ ਹੋਈ ਆ ਤੇ ਜਲਦੀ ਤੋਂ ਜਲਦੀ ਉਹ ਕਹਿੰਦੇ ਇਨਸਾਫ ਮਿਲੂਗਾ ਪਰਿਵਾਰ ਨੂੰ। ਅਸੀਂ ਇਨਸਾਫ ਦੀ ਗੁਹਾਰ ਲਾਈ ਸੀ ਉਹਨਾਂ ਨੂੰ।
ਤੇ ਸਰ, ਕੋਈ ਮਾਮਲਾ ਸਾਹਮਣੇ ਆਇਆ ਹੋਵੇ?
ਮਾਮਲਾ SHO ਸਾਹਿਬ ਨੇ ਕਿਹਾ, ਹੁਣ ਅਸੀਂ ਬਿਆਨ ਦਵਾਵਾਂਗੇ ਕੁੜੀ ਆਪਣੀ ਦੇ ਤੇ ਦੇਖੋ ਜਿੱਦਾਂ ਪੁਲਿਸ ਕਰਦੇ।
ਨਹੀਂ ਸਰਪੰਚ ਸਾਹਿਬ, ਕੋਈ ਕਾਰਨ ਨਹੀਂ ਸਾਹਮਣੇ ਆਇਆ ਅਜੇ ਤੱਕ ਕੁਛ?
ਕਾਰਨ ਹਾਲੇ ਕੁਛ ਨਹੀਂ ਸਾਹਮਣੇ ਆਇਆ ਤੇ ਪੁਲਿਸ ਲੱਗੀ ਹੋਈ ਆ ਤੇ ਜਿੱਦਾਂ ਵੀ ਹੋਊਗਾ, ਜੋ ਵੀ ਹੋਊਗਾ, ਅਸੀਂ ਤਾਂ ਇਨਸਾਫ ਲੈਣਾ ਜੀ।
ਇਸ ਤਰ੍ਹਾਂ ਸੀ ਇਹ ਬੀਤੀ ਸ਼ਾਮ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ ਪੈਟਰੋਲ ਪੰਪ ਦੀ ਬੈਕ ਸਾਈਡ 'ਤੇ ਬੇਆਬਾਦ ਜਗ੍ਹਾ ਦੇ ਉੱਤੇ। ਮੈਂ ਸਾਥੀਆਂ ਨਾਲ ਮੌਕੇ 'ਤੇ ਗਿਆ ਸੀਗਾ, ਜੋ ਇੱਕ ਲਾਸ਼ ਮਿਲੀ ਆ ਜਿਹਦੇ ਮੂੰਹ ਵਿੱਚੋਂ ਖੂਨ ਸੀਗਾ, ਰੰਗ ਵੀ ਉਹਦਾ ਨੀਲਾ ਜਿਹਾ ਮੂੰਹ ਹੋ ਚੁੱਕਾ ਸੀਗਾ। ਅਤੇ ਉਹ ਬੰਦੇ ਦਾ ਨਾਂ ਪਤਾ ਅਸੀਂ ਪਤਾ ਕੀਤਾ ਅਤੇ ਪਤਾ ਲੱਗਾ ਵੀ ਉਹ ਬੰਦੇ ਦਾ ਨਾਂ ਬੂਟਾ ਰਾਮ ਪੁੱਤਰ ਬਲਵੀਰ ਚੰਦ ਵਾਸੀ ਬੀੜ ਪੁਆਧ ਹੈ। ਅਤੇ ਇਹਦੇ ਬਾਰੇ ਉਹਦੇ ਵਾਰਸਾਂ ਨਾਲ ਕੰਟੈਕਟ ਕੀਤਾ ਆ, ਉਹ ਕਹਿੰਦੇ ਵੀ ਇਹ ਕੰਮ ਵਗੈਰਾ ਕਰਦਾ ਸੀਗਾ, ਕੰਮਕਾਰ ਮਿਹਨਤ ਮਜ਼ਦੂਰੀ ਦਾ ਕਰਦਾ ਸੀਗਾ, ਵੀ ਕੱਲ੍ਹ ਇਹ ਘਰੋਂ ਗਿਆ ਆ ਆਪਣੇ ਮੋਟਰਸਾਈਕਲ 'ਤੇ ਕੰਮਕਾਰ ਦੇ ਸੰਬੰਧ 'ਚ ਹੀ ਗਿਆ ਆ। ਫਿਰ ਉਹ ਤੋਂ ਬਾਅਦ ਇਹ ਕਿੱਥੇ ਕਿੱਥੇ ਗਿਆ, ਕੀ ਹੋਇਆ ਇਹਦੇ ਨਾਲ, ਇਹਦੇ ਬਾਰੇ ਉਹਨਾਂ ਨੂੰ ਕੋਈ ਐਡੀ ਜਾਣਕਾਰੀ ਨਹੀਂ ਗੀ। ਜਿਹੜੀ ਲਾਸ਼ ਅਸੀਂ ਬੀਤੀ ਰਾਤ ਡੈੱਡ ਹਾਊਸ ਵਿੱਚ ਰਖਾ ਦਿੱਤੀ ਸੀਗੀ ਅਤੇ ਹੁਣ ਇਸ ਦੀ ਗੰਭੀਰਤਾ ਨਾਲ ਸੀਨੀਅਰ ਅਫਸਰ ਪੜਤਾਲ ਕਰ ਰਹੇ ਆ ਵੀ ਇਹਦੇ ਮੌਤ ਦਾ ਕੀ ਕਾਰਨ ਆ। ਇੱਕ ਤਾਂ ਪੋਸਟਮਾਰਟਮ ਕਰਾਇਆ ਜਾ ਰਿਹਾ ਆ ਅਤੇ ਬਾਕੀ ਇਹਦੀ ਗੰਭੀਰਤਾ ਨਾਲ ਜਾਣ ਪਛਾਣ ਜਾਣਕਾਰੀ ਹਾਸਲ ਕੀਤੀ ਜਾ ਰਹੀ ਆ। Thank you.
Sir, ਸਾਰੇ ਇੱਕ ਪਰਿਵਾਰਿਕ ਮੈਂਬਰਾਂ ਦਾ ਆਰੋਪ ਆ ਕਿ ਕਹਿੰਦੇ ਕਿ ਮਤਲਬ ਕਿ ਇਹ ਮਤਲਬ ਕਿ ਸ਼ੱਕ ਜ਼ਾਹਰ ਕੀਤਾ ਉਹਨਾਂ ਨੇ।
ਉਹਨਾਂ ਸਰ ਸ਼ੱਕ ਜ਼ਾਹਰ ਕੀਤੀ ਆ ਵੀ।
ਜੋ ਵੀ ਸ਼ੱਕ ਜ਼ਾਹਰ ਕੀਤਾ ਆ ਉਹਦੇ ਬਾਰੇ ਗਹਿਰਾਈ ਨਾਲ ਪੜਤਾਲ ਕੀਤੀ ਜਾਏਗੀ। ਉਹਨਾਂ ਨੇ ਕੋਈ ਕਿਹਾ ਵੀ ਸ਼ਾਇਦ ਹੋ ਸਕਦਾ ਕੋਈ ਇਹਦਾ ਦੋਸਤ ਜਾਂ ਕੋਈ ਹੋਰ ਜਾਣਕਾਰ ਵੀ ਇਹਦੀ ਮੌਤ ਦਾ ਕਾਰਨ ਹੋਵੇ, ਉਹਦੇ ਬਾਰੇ ਵੀ ਅਸੀਂ ਗਹਿਰਾਈ ਨਾਲ ਪੜਤਾਲ ਕਰ ਰਹੇ ਹਾਂ।